ਕਣਕ ਬੀਜਣ ਲੱਗੇ ਆ ਬਈ ਅੱਜ ਆਪਾਂ। 8 ਫੁੱਟਾ ਸੁਪਰ ਸੀਡਰ ਹੈ ਐਗਰੀਜ਼ੋਨ ਦਾ, 10.5 ਕੁਇੰਟਲ weight ਹੈ ਇਹਦਾ। ਕੁਇੰਟਲ ਰੇਹ ਪੈ ਗਈ, ਦੋ ਗੱਟੇ, ਕੁਇੰਟਲ ਬੀ ਪਾਤਾ। 10.5 ਤੇ 2, 12.5 ਕੁਇੰਟਲ weight ਹੋ ਗਿਆ ਹੁਣ ਮਗਰ। ਤੇ ਇੰਨਾ weight ਆਪਾਂ ਅੱਗੇ ਪਾਇਆ। ਕੁਇੰਟਲ ਦਾ ਚੁੱਲ੍ਹਾ, 30-30 ਕਿਲੋ ਵਾਲੀਆਂ ਆਪਣੀਆਂ 6 ਪਲੇਟਾਂ ਤੇ ਆਪਣੇ 45 48 ਵਾਲੇ ਦੋ weight ਹੈ, 50-50 ਕਿਲੋ ਦੇ ਦੋ ਗੱਟੇ ਹੈ। ਓਵਰਆਲ ਇਹ ਆਪਣਾ 5 ਕੁਇੰਟਲ weight ਹੈ ਇਹਦੇ ਅੱਗੇ ਅੱਗੇ। ਤੇ ਹੁਣ ਆਪਾਂ ਚਲਾਵਾਂਗੇ, ਹਜੇ ਵੀ ਟਰੈਕਟਰ ਚੱਕੀਦਾ ਇੰਨਾ weight ਪਾ ਕੇ ਵੀ। ਤੇ ਕਿੰਨਾ ਤੇਲ ਖਾਂਦਾ ਇਹ ਵੀ ਦੱਸਦੇ ਆ। ਕਿੱਲੇ ਦਾ ਵਾਹਣ ਆਪਣਾ ਵਾਹਿਆ ਚੰਗੀ ਤਰ੍ਹਾਂ। ਖੜੇ ਕਰਚਿਆਂ 'ਚ ਤਾਂ ਇਦੋਂ ਵੀ ਜ਼ਿਆਦਾ ਖਾ ਜਾਂਦਾ। ਇੱਥੇ ਦੱਸਦੇ ਆ ਆਪਾਂ ਕਿੰਨਾ ਖਾਂਦਾ। 5 ਕੁਇੰਟਲ weight ਹੈ ਅੱਗੇ ਬਈ, ਤੇ ਮਗਰ 12 ਕੁਇੰਟਲ ਹੋ ਗਿਆ। ਦੂਜਾ ਏ, ਤੀਜਾ ਏ, ਵਧੀਆ ਗੇਅਰ ਲੱਗ ਜਾਂਦੇ ਆ ਵਾਹੇ 'ਚ। ਵਾਹਣ ਬਹੁਤ ਪੋਲਾ ਕੀਤਾ, ਚੁੰਝੂ ਮਾਰੇ ਵੇ ਆ। ਤੇ ਵਾਹੇ ਵਾਹਣ 'ਚ ਟਰੈਕਟਰ diesel ਆਪਣਾ ਖਾ ਜਾਂਦਾ 8 ਲੀਟਰ ਦੇ ਨੇੜੇ। ਤੇ ਜੇ ਕਰਚੇ ਨੱਪਣੇ ਪੈ ਜਾਣ, ਫਿਰ ਕੋਈ ਲਿਮਟ ਨਹੀਂ, 10 ਵੀ ਖਾ ਗਿਆ, 12 ਵੀ ਖਾਈ ਜਾਂਦਾ। ਹਜੇ ਤੱਕ ਦਾ diesel ਖਰਚਾ ਇਹ ਆ, 200 ਘੰਟਾ ਚੱਲ ਗਿਆ। ਅੱਗੇ ਜਾ ਕੇ ਫਰਕ ਪਾਉਂਦਾ ਹੈ ਕਿ ਨਹੀਂ, ਇਹ ਅਗਲੇ ਸੀਜ਼ਨ ਪਤਾ ਲੱਗੂਗਾ। ਲੋਡ ਕੋਈ ਨਹੀਂ, ਚੱਲਣਾ ਸਾਇਲੈਂਟ ਹੀ ਆ ਜਮਾਂ ਇਹਨੇ।